ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family channel ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਦੀ ਜਿਹੜੀ ਆਪਾਂ ਵੀਡੀਓ ਲੈ ਕੇ ਆਏ ਆ ਜੀ, ਉਹ ਹੈਗਾ ਆਪਣੇ ਘੜੇ ਦਾ ਪਾਣੀ। ਆਪਾਂ ਨੇ ਦੇਖੋ ਜੀ, ਹੁਣ ਗਰਮੀ ਆ ਗਈ ਤੇ ਆਪਾਂ ਘੜੇ ਦਾ ਪਾਣੀ ਜ਼ਿਆਦਾਤਰ ਪੀਣਾ ਚਾਹੀਦਾ ਆਪਾਂ ਨੂੰ। ਫਰਿੱਜ ਦਾ ਤਾਂ ਵੈਸੇ ਵੀ ਨੁਕਸਾਨ ਕਰਦਾ, ਇੰਨਾ ਪਾਣੀ ਠੰਡਾ ਨਹੀਂ ਪੀਣਾ ਚਾਹੀਦਾ ਹੈਗਾ। ਨਾਰਮਲ ਟੈਂਪਰੇਚਰ ਜਿਹਾ ਘੜੇ ਦਾ ਪਾਣੀ ਪੀਣਾ ਚਾਹੀਦਾ। ਇਹਦੇ ਵਿੱਚ ਵੀ ਦੇਖੋ ਜੀ, ਪੂਰਾ ਫਰਿੱਜ ਜਿੰਨਾ ਪਾਣੀ ਠੰਡਾ ਰਹਿੰਦਾ ਵਾ। ਤੁਹਾਨੂੰ ਮੈਂ ਦੋ ਤਰੀਕੇ ਦੱਸੂੰਗੀ, ਜੇ ਤੁਹਾਡਾ ਪਹਿਲਾਂ ਨਵਾਂ ਘੜਾ ਆ ਤੇ ਉਹਨੂੰ ਆਪਾਂ ਕਿਵੇਂ ਵਰਤਣਾ ਤੇ ਜਿਹੜਾ ਪੁਰਾਣਾ ਘੜਾ ਆ ਉਹਨੂੰ ਆਪਾਂ ਨੇ ਕਿਵੇਂ ਵਰਤਣਾ ਆ। ਤੇ ਜੇ ਸਾਡੇ ਚੈਨਲ ਤੇ ਪਲੀਜ਼ ਤੁਸੀਂ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੇ ਦੇਖੋ ਜੀ, ਤੁਹਾਡਾ ਨਵਾਂ ਜੇ ਘੜਾ ਆ ਤੇ ਉਹਨੂੰ ਤੁਸੀਂ ਨਾ ਪਾਣੀ ਦੇ ਵਿੱਚ 2 ਦਿਨ ਵਾਸਤੇ ਚੰਗੀ ਤਰ੍ਹਾਂ ਨਾਲ ਡੁਬੋ ਕੇ ਰੱਖ ਦਿਓ। ਜਿਹੜੇ ਇਹਦੇ ਰੋਮ ਨੇ ਤੇ ਉਹ ਚੰਗੀ ਤਰ੍ਹਾਂ ਨਾਲ ਖੁੱਲ੍ਹ ਜਾਣਗੇ। ਤੇ ਜਦੋਂ ਆਪਾਂ ਪਹਿਲਾਂ ਘੜੇ ਦੇ ਵਿੱਚ ਪਾਣੀ ਪਾਉਂਦੇ ਆ ਨਾ, ਦੇਖੋ ਜੀ, ਇਹਦੇ ਵਿੱਚ ਪਾਣੀ ਘਟਣਾ ਸ਼ੁਰੂ ਹੋ ਜਾਂਦਾ। ਤੇ ਜਿੰਨਾ ਘਟੀ ਜਾਊਗਾ ਪਾਣੀ, ਜਿੰਨਾ ਇਹ ਆਪਣਾ ਘੜਾ ਪਾਣੀ ਵੱਧ ਤੋਂ ਵੱਧ ਵਿੱਚ ਪਾਣੀ ਇਹਦੇ ਰਚ ਗਿਆ, ਫਿਰ ਤੁਹਾਡਾ ਘੜੇ ਦੇ ਵਿੱਚ ਤੁਸੀਂ ਪਾਣੀ ਪਾ ਕੇ ਰੱਖ ਸਕਦੇ ਹੋ। ਤੇ ਪੂਰਾ ਡੁੱਬਦਾ ਪਾਣੀ 'ਚ ਕਰਨਾ ਆ। ਪਹਿਲਾਂ ਅੰਦਰੋਂ ਵੀ ਪਾਣੀ ਨਾਲ ਭਰ ਦਿਓ ਤੇ ਬਾਹਰਲੀ ਸਾਈਡ ਤੋਂ ਵੀ ਪੂਰਾ ਐਨ ਡੁੱਬਣਾ ਚਾਹੀਦਾ ਆਪਣਾ ਘੜਾ। ਤੇ ਇਹ ਹੈਗਾ ਜੀ ਆਪਣਾ ਨਵੇਂ ਘੜੇ ਦਾ ਤਰੀਕਾ। ਜੇ ਤੁਹਾਡਾ ਪੁਰਾਣਾ ਘੜਾ ਆ, ਪੁਰਾਣੇ ਘੜੇ ਨੂੰ ਆਪਾਂ ਨੇ ਕੀ ਕਰਨਾ, ਇਹਦੇ ਵਿੱਚ ਆਪਾਂ ਜਿਹੜੀ ਇੱਕ ਚੀਜ਼ ਐਡ ਕਰਾਂਗੇ ਉਹ ਤੁਹਾਨੂੰ ਦੱਸਦੇ ਹਾਂ। ਇਹ ਆਪਣਾ ਜੀ ਪਹਿਲਾਂ ਘੜਾ ਥੋੜ੍ਹਾ ਜਿਹਾ ਵਰਤਿਆ ਹੋਇਆ ਵਾ, ਜ਼ਿਆਦਾ ਨਹੀਂ ਆਪਾਂ ਨੇ ਵਰਤਿਆ ਸੀਗਾ। ਤੇ ਇਹਦੇ ਵਿੱਚ ਹੁਣ ਆਪਾਂ ਜੀ ਇੱਕ ਗਲਾਸ ਦਾ ਪਾਣੀ ਦਾ ਪਾ ਦਾਂਗੇ। ਤੇ ਹੁਣ ਅਗਲੀ ਜਿਹੜੀ ਚੀਜ਼ ਪਾਉਣੀ ਆ ਆਪਾਂ ਨੇ, ਉਹ ਹੈਗਾ ਜੀ ਨਮਕ। ਤੁਸੀਂ ਇਹਦੇ ਵਿੱਚ ਨਮਕ ਪਾਉਣਾ ਪਹਿਲਾਂ, 1.5 ਕੁ ਚਮਚਾ ਪਾ ਦਿਓ। ਤੇ ਹੁਣ ਚੰਗੀ ਤਰ੍ਹਾਂ ਨਾਲ ਜੀ ਇਹਨੂੰ ਤੁਸੀਂ ਸਾਰੇ ਘੜੇ ਦੇ ਵਿੱਚ ਇਸ ਤਰ੍ਹਾਂ ਹਿਲਾ ਦਿਓ। ਇਹਦੇ ਵਿੱਚ 2 ਮਿੰਟ ਤੁਸੀਂ ਇਸੇ ਤਰ੍ਹਾਂ ਨਮਕ ਜਿਹੜਾ ਆਪਾਂ ਨੇ ਪਾਇਆ ਹੋਇਆ ਪਾਣੀ ਦੇ ਵਿੱਚ ਪਿਆ ਰਹਿਣ ਦਿਓ ਤੇ ਜਿਹੜੇ ਇਹਦੇ ਰੋਮ ਨੇ ਜੀ ਉਹ ਚੰਗੀ ਤਰ੍ਹਾਂ ਨਾਲ ਖੁੱਲ੍ਹ ਜਾਣਗੇ। ਤੇ ਆਪਾਂ ਬਾਹਰਲੀ ਸਾਈਡ ਤੋਂ ਵੀ ਸਕਰੱਬ ਦੇ ਉੱਤੇ ਨਮਕ ਲਾ ਕੇ ਤੇ ਇਹਨੂੰ ਚੰਗੀ ਤਰ੍ਹਾਂ ਨਾਲ ਪਹਿਲਾਂ ਸਾਫ਼ ਕਰ ਲੈਂਦੇ ਹਾਂ ਤੇ ਜਿਹੜੇ ਇਹਦੇ ਬਾਹਰਲੇ ਵੀ ਰੋਮ ਨੇ ਉਹ ਸਾਰੇ ਖੁੱਲ੍ਹ ਜਾਣਗੇ। ਆਪਾਂ ਨੇ ਜੀ ਘੜੇ ਨੂੰ ਗਿੱਲਾ ਕਰ ਲਿਆ ਤੇ ਹੁਣ ਨਾ ਸਕਰੱਬ ਦੇ ਉੱਤੇ ਆਪਾਂ ਨਮਕ ਪਾਵਾਂਗੇ।
ਦੇਖੋ ਜੀ, ਆਪਣੇ ਘੜੇ ਦੇ ਬਿਲਕੁਲ ਹੀ ਸਾਰੇ ਰੋਮ ਗਏ ਖੁੱਲ, ਤੇ ਅੰਦਰਲੀ ਸਾਈਡ ਤੋਂ ਵੀ ਤੇ ਬਾਹਰਲੀ ਸਾਈਡ ਤੋਂ ਵੀ। ਤੇ ਹੁਣ ਆਪਾਂ ਤੁਹਾਨੂੰ ਦੱਸਾਂਗੇ ਪਾਣੀ ਆਪਾਂ ਕਿਵੇਂ ਠੰਡਾ ਰੱਖ ਸਕਦੇ ਹਾਂ ਇਹਦੇ ਵਿੱਚ। ਬਹੁਤ ਹੀ ਸਿੰਪਲ ਤੇ ਸੌਖਾ ਤਰੀਕਾ, ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ ਜੀ। ਜੇ ਸਾਡੇ ਚੈਨਲ ਤੇ ਪਲੀਜ਼ ਪਹਿਲੀ ਵਾਰੀ ਆਏ ਆ ਤੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਆ ਕਰੋ। ਪਹਿਲਾਂ ਤਾਂ ਜੀ ਆਪਾਂ ਘੜੇ ਨੂੰ ਪਾਣੀ ਨਾਲ ਚੰਗੀ ਤਰ੍ਹਾਂ ਨਾਲ ਭਰ ਦਾਂਗੇ। ਵੈਸੇ ਵੀ ਦੇਖੋ ਜੀ, ਇਹਦਾ ਘੜੇ ਦਾ ਪਾਣੀ ਤਾਂ ਪੀਣ 'ਚ ਵੀ ਬਹੁਤ ਜ਼ਿਆਦਾ ਸਵਾਦ ਹੁੰਦਾ ਵਾ। ਆਪਾਂ ਤੁਹਾਨੂੰ ਪਾਣੀ ਨਾ ਫਰਿੱਜ ਜਿੰਨਾ ਇਹਦਾ ਠੰਡਾ ਦਿਖਾਵਾਂਗੇ ਘੜੇ ਦਾ, ਤੇ ਤੁਹਾਨੂੰ ਥੋੜੀ ਜਿਹੀ ਵੇਟ ਕਰਨੀ ਪਊਗੀ। ਤੇ ਆਪਾਂ ਜਦੋਂ ਨਾ ਦੂਸਰਾ ਤਰੀਕਾ ਵੀ ਤੁਹਾਨੂੰ ਦੱਸਦੇ ਹਾਂ, ਇਹਨੂੰ ਆਪਾਂ ਠੰਡਾ ਕਿਵੇਂ ਰੱਖਣਾ ਘੜੇ ਨੂੰ। ਇੱਕ ਤਰੀਕਾ ਤਾਂ ਹੈਗਾ ਜੀ, ਤੁਸੀਂ ਕੱਪੜਾ ਲੈ ਕੇ, ਟਾਵਲ ਕੋਈ ਵੀ ਮੋਟਾ, ਤੇ ਉਹਦੇ ਨਾਲ ਘੜੇ ਨੂੰ ਲਪੇਟ ਸਕਦੇ ਹੋ। ਦੂਜਾ ਤਰੀਕਾ ਹੈਗਾ ਜੀ ਆਪਣਾ ਆਹ ਜੀ ਰੇਤਾ। ਦੇਖੋ ਜੀ, ਇਹ ਪਿੰਡਾਂ ਦੇ ਵਿੱਚ ਤਾਂ ਹੁੰਦਾ ਹੀ ਹੈ ਰੇਤਾ, ਹਨਾ, ਤੇ ਸ਼ਹਿਰਾਂ ਵਿੱਚ ਨਹੀਂ ਹੁੰਦਾ। ਤੇ ਸ਼ਹਿਰਾਂ ਵਿੱਚ ਆਪਾਂ ਘੜੇ ਨੂੰ ਟਾਵਲ ਦੇ ਨਾਲ ਲਪੇਟ ਸਕਦੇ ਹਾਂ। ਇਹਨੂੰ ਹੁਣ ਆਪਾਂ ਜਿਹੜਾ ਰੇਤਾ ਆ, ਇਹਨੂੰ ਥੋੜਾ ਜਿਹਾ ਆਪਾਂ ਹਲਕਾ ਜਿਹਾ ਗਿੱਲਾ ਕਰਾਂਗੇ ਤੇ ਇਹਦੇ ਉੱਤੇ ਆਪਾਂ ਘੜੇ ਨੂੰ ਰੱਖ ਦੇਣਾ ਵਾ। ਦੇਖੋ ਜੀ, ਇੱਕਣ ਹਲਕਾ ਹਲਕਾ ਇਹਨੂੰ ਗਿੱਲਾ ਕਰ ਦੇਣਾ। ਹੁਣ ਆਪਾਂ ਘੜੇ ਨੂੰ ਇਹ ਰੇਤੇ ਦੇ ਉੱਤੇ ਰੱਖ ਦਾਂਗੇ। ਦੇਖੋ ਜੀ, ਆਪਣੇ 15 ਮਿੰਟ ਹੀ ਹੋਏ ਨੇ ਹਜੇ ਘੜੇ ਦੇ ਵਿੱਚ ਪਾਣੀ ਪਾਏ ਨੂੰ। ਤੁਸੀਂ ਦੇਖ ਸਕਦੇ ਹੋ, ਦੇਖ ਲਓ ਆਪਣਾ ਘੜਾ ਇਹ ਪਾਣੀ ਛੱਡਣਾ ਸਟਾਰਟਿੰਗ ਹੋ ਗਈ ਇਹਦੀ ਵੀ। ਤੇ ਇਹ ਦੇਖੋ ਜੀ, ਗਿੱਲਾ ਗਿੱਲਾ ਕਿਉਂ ਆ? ਤੇ ਇਹ ਆਪਣਾ ਠੰਡਾ ਪਾਣੀ ਹੋਣਾ ਸ਼ੁਰੂ ਹੋ ਗਿਆ ਇਹਦੇ ਵਿੱਚ। ਤੇ ਜਦੋਂ ਤੁਸੀਂ ਘੜੇ ਦਾ ਪਾਣੀ ਪੀਂਦੇ ਹੋ, ਬਹੁਤ ਹੀ ਸਵਾਦ ਲੱਗਦਾ ਆ। ਤੇ ਆਪਾਂ ਤੁਹਾਨੂੰ ਵਿੱਚੋਂ ਇਹਦੇ ਗਲਾਸ ਵੀ ਕੱਢ ਕੇ ਪਾਣੀ ਦਾ ਦਿਖਾਵਾਂਗੇ ਇੱਕ, ਤੇ ਤੁਸੀਂ ਦੇਖ ਸਕਦੇ ਹੋ ਤੇ ਕਿੰਨਾ ਠੰਡਾ ਪਾਣੀ ਹੋਊਗਾ। ਤੇ ਆਪਾਂ ਦੇਖੋ ਜੀ, ਇਹਦੇ ਵਿੱਚ ਹੱਥ ਨਹੀਂ ਪਾਉਣਾ ਹੈਗਾ ਘੜੇ ਦੇ ਵਿੱਚ, ਕਿਸੇ ਮਤਲਬ ਡੋਲੀ ਨਾਲ, ਕਿਸੇ ਵੀ ਭਾਂਡੇ ਦੇ ਨਾਲ ਤੁਸੀਂ ਪਾਣੀ ਵਿੱਚੋਂ ਕੱਢਣਾ ਇਹਦੇ। ਆਪਣਾ ਜੀ ਘੜੇ ਦਾ ਪਾਣੀ ਹੋ ਗਿਆ ਬਿਲਕੁਲ ਠੰਡਾ, ਦੇਖ ਸਕਦੇ ਹੋ ਤੁਸੀਂ। ਤੇ ਮੈਂ ਤੁਹਾਨੂੰ ਦੋ ਤਰੀਕੇ ਦੱਸੇ ਨੇ, ਤੁਸੀਂ ਇੱਕ ਤੌਲੀਏ ਨੂੰ ਗਿੱਲਾ ਕਰਕੇ ਆਲੇ ਦੁਆਲੇ ਵੀ ਲਪੇਟ ਸਕਦੇ ਹੋ, ਤੇ ਇੱਕ ਤੁਸੀਂ ਰੇਤਾ ਹੇਠਾਂ ਰੱਖ ਕੇ ਉਹਨੂੰ ਘੜੇ ਨੂੰ ਵਿੱਚ ਇਹਦੇ ਰੱਖ ਦਿਓ। ਤੇ ਇਸ ਤਰ੍ਹਾਂ ਜਿਵੇਂ ਆਪਾਂ ਨੇ ਟੱਬ ਦੇ ਵਿੱਚ ਰੱਖਿਆ ਆ, ਗਿੱਲਾ ਕਰਕੇ ਰੱਖਣਾ ਹੇਠਾਂ ਰੇਤਾ ਤੁਸੀਂ, ਤੇ ਤੁਹਾਡਾ ਪਾਣੀ ਬਿਲਕੁਲ ਹੀ ਫਰਿੱਜ ਨਾਲੋਂ ਵੀ ਵੱਧ ਠੰਡਾ ਰਹੂਗਾ। ਤੇ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਹੁਣ। ਤੁਸੀਂ ਇੱਕ ਡੋਲੀ ਦੇ ਨਾਲ ਪਾਣੀ ਨੂੰ ਕੱਢਣਾ ਹੈ ਤੇ ਵਿੱਚ ਘੜੇ ਦੇ ਹੱਥ ਨਹੀਂ ਪਾਉਣਾ ਹੈਗਾ ਜੀ। ਆਪਣਾ ਪਾਣੀ ਬਿਲਕੁਲ ਹੀ ਠੰਡਾ ਹੋ ਗਿਆ ਜੀ। ਬਹੁਤ ਹੀ ਸੌਖਾ ਤਰੀਕਾ ਦੱਸਿਆ ਤੁਹਾਨੂੰ ਮੈਂ, ਦੋ ਤਰੀਕੇ ਦੱਸੇ ਨੇ। ਤੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੇ ਆਪਾਂ ਮਿਲਦੇ ਹਾਂ ਜੀ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।